ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੈਂ ਡਾਕਟਰ ਤੀਰਥ ਸਿੰਘ। ਅਹ ਪਹਿਲਾਂ ਵੀ ਤੁਸੀਂ ਮੇਰੇ ਵੀਡੀਓ ਦੇਖਦੇ ਰਹਿੰਦੇ ਹੋ, ਪਰ ਹੁਣ ਤੋਂ ਬਾਅਦ ਤੁਸੀਂ ਜਿਹੜੀ ਮੇਰੀ ਵੀਡੀਓ ਦੇਖੋਗੇ ਜੀ, ਉਹ ਬਕਾਇਦਾ ਹਰ ਇੱਕ ਬਿਮਾਰੀ ਦਾ ਬਹੁਤ ਤਰੀਕੇ ਨਾਲ ਆਯੁਰਵੈਦਿਕ ਦਵਾਈਆਂ ਦੇ ਨਾਲ ਇਲਾਜ ਜਿਹੜਾ ਮੈਂ ਤੁਹਾਨੂੰ ਦੱਸਾਂਗਾ ਜੀ। ਤੇ ਉਹ ਇਲਾਜ ਤੁਸੀਂ ਕਰਕੇ ਅਹ ਬਹੁਤ ਵਧੀਆ ਤਰੀਕੇ ਦੇ ਨਾਲ ਵਿਦਆਊਟ ਐਨੀ ਸਾਈਡ ਇਫੈਕਟਸ, ਕਿਸੇ ਵੀ ਪ੍ਰੋਬਲਮ ਤੋਂ ਬਿਨਾਂ ਤੁਸੀਂ ਬਹੁਤ ਆਸਾਨ ਤਰੀਕੇ ਨਾਲ, ਆਸਾਨ ਸਿਸਟਮ ਨਾਲ ਤੁਸੀਂ ਬਿਮਾਰੀ ਤੋਂ ਨਿਜਾਤ ਪਾ ਸਕਦੇ ਹੋ। ਅਹ ਅੱਜ ਦਾ ਜਿਹੜਾ ਪਹਿਲਾ ਐਪੀਸੋਡ ਆ ਮੇਰਾ, ਜਿਹੜੀ ਪਹਿਲੀ ਮੇਰੀ ਵੀਡੀਓ ਅੱਜ ਦੀ, ਆਪਾਂ ਉਹਨੂੰ ਸ਼ੂਗਰ ਤੇ ਲਵਾਂਗੇ, ਕਿਉਂਕਿ ਬਹੁਤ ਸਾਰਾ ਬਹੁਤ ਤੇਜ਼ੀ ਦੇ ਨਾਲ, ਬਹੁਤ ਜ਼ਿਆਦਾ ਤੇਜ਼ੀ ਦੇ ਨਾਲ ਸ਼ੂਗਰ ਜਿਹੜੀ ਫੈਲ ਰਹੀ ਹੈ, ਬੱਚਿਆਂ ਤੱਕ ਜਾ ਰਹੀ ਹੈ। ਅੱਠ ਅੱਠ ਸਾਲ ਦੇ ਬੱਚੇ, ਛੇ ਛੇ ਸਾਲ ਦੇ ਬੱਚੇ, ਕਈਆਂ ਨੂੰ ਹੈਰੀਡੇਟਰੀ ਜਮਾਂਦਰੂ ਬਚਪਨ ਤੋਂ ਵੀ ਹੋ ਰਹੀ ਹੈ, ਕਈਆਂ ਨੂੰ ਪਰਿਵਾਰਾਂ ਚੋਂ ਹੈਰੀਡੇਟਰੀ ਮਿਲ ਰਹੀ ਹੈ ਤੇ ਬਹੁਤ ਜ਼ਿਆਦਾ ਸ਼ੂਗਰ ਦੀ ਪ੍ਰੋਬਲਮ ਕ੍ਰੀਏਟ ਹੋ ਰਹੀ ਹੈ। ਅੱਗੇ ਜਦੋਂ ਪਹਿਲੀ ਇੱਕ ਅਸੀਂ ਰੀਡਿੰਗ ਦੇ ਮੁਤਾਬਕ ਚੱਲੀਏ ਤਾਂ ਕਹਿੰਦੇ ਸੀ ਵੀ ਜਿਹੜੀ ਸ਼ੂਗਰ ਉਹ ਮਿੱਠੇ ਖਾਣ ਨਾਲ ਹੁੰਦੀ ਹੈ। ਤੇ ਹਾਂ, ਬਿਲਕੁਲ ਇਹ ਸੱਚ ਹੈ ਕਿ ਜਿਹੜਾ ਪੈਨਕ੍ਰੀਆ ਜਦੋਂ ਡੈੱਡ ਹੁੰਦਾ, ਫਿਰ ਉਹ ਇਨਸੂਲਿਨ ਬਣਾਉਣੀ ਬੰਦ ਕਰ ਦਿੰਦਾ ਹੈ ਤੇ ਉਹ ਫਿਰ ਬਲੱਡ ਵਿੱਚ ਮਿੱਠਾ ਹੀ ਰਹਿ ਜਾਂਦਾ ਆ ਤੇ ਉਹਨੂੰ ਅਸੀਂ ਸ਼ੂਗਰ ਦਾ ਨਾਮ ਦਿੰਦੇ ਹਾਂ, ਉਹਨੂੰ ਜਿਹਨੂੰ ਡਾਇਬਟੀਜ਼ ਕਹਿੰਦੇ ਆਪਾਂ। ਤੇ ਸ਼ੂਗਰ ਦੇ ਵਾਸਤੇ ਅਹ, ਬਹੁਤ ਸਾਰੀਆਂ ਜਿਹੜੀਆਂ ਗੱਲਾਂ ਪ੍ਰਚਲਿਤ ਨੇ, ਇਸ ਤਰ੍ਹਾਂ ਹੈ, ਉਸ ਤਰ੍ਹਾਂ ਹੈ, ਅਸੀਂ ਸ਼ੂਗਰ ਨੂੰ ਠੀਕ ਕਰ ਦਿੰਦੇ ਆ, ਅਸੀਂ ਸ਼ੂਗਰ ਜਿਹੜੀ ਜੜੋਂ ਖਤਮ ਹੋ ਜਾਂਦੀ ਆ। ਮੈਂ ਸਾਰਿਆਂ ਨੂੰ ਬਿਲਕੁਲ ਬਕਾਇਦਾ ਇਹ ਗੱਲ ਕਲੀਅਰ ਕੱਟ ਕਰ ਦੇਣਾ ਚਾਹੁੰਦਾ ਕਿ ਆਲ ਓਵਰ ਵਰਲਡ ਦੇ ਵਿੱਚ ਹਲੇ ਤੱਕ ਕੋਈ ਵੀ ਦਵਾਈ ਸ਼ੂਗਰ ਦਾ ਪਰਮਾਨੈਂਟ ਟ੍ਰੀਟਮੈਂਟ ਨਹੀਂ ਆ। ਇਹ ਜੜੋਂ ਨਹੀਂ ਜਾਂਦੀ। ਪੈਨਕ੍ਰੀਆ ਡੈੱਡ ਹੋ ਗਿਆ, ਇਨਸੂਲਿਨ ਬਣਨਾ ਬੰਦ ਹੋ ਗਿਆ, ਉਹ ਦੁਬਾਰਾ ਨਹੀਂ ਬਣਦਾ। ਇਹਦਾ ਹਲੇ ਤੱਕ ਕੋਈ ਇਲਾਜ ਨਹੀਂ। ਹਾਂ, ਇੱਕ ਗੱਲ ਛੋਟੀ ਜੀ ਮੈਂ ਵਿੱਚ ਜ਼ਰੂਰ ਰੱਖਦਾ ਕਿ ਅਗਰ ਕੋਈ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਹੋ ਜਾਵੇ, ਕਿਸੇ ਕੋਲ ਕੋਈ ਅਹ, ਕੋਈ ਸਾਧਨਾ ਹੈ, ਕਿਸੇ ਨੇ ਕੋਈ ਬੰਦਗੀ ਕੀਤੀ ਹੈ, ਉਹਦੇ ਕਰਕੇ ਉਹਨੂੰ ਕੋਈ ਉਹਦਾ ਅਹ, ਪ੍ਰਤਾਪ, ਉਹਦਾ ਮਹਾਰਾਜ ਦੀ ਕੋਈ ਕਿਰਪਾ ਹੋਈ ਹੋਵੇ, ਉਹਦੇ ਨਾਲ ਕੋਈ ਇਸ ਤਰ੍ਹਾਂ ਦੀ ਰੂਹਾਨੀਅਤ ਨੂੰ ਲੈ ਕੇ ਅਗਰ ਕੋਈ ਉਹਦਾ ਇਲਾਜ ਕਰਦਾ ਹੈ, ਤਾਂ ਉਹ ਉਹਨੂੰ ਮੈਂ ਉਹਦੇ ਵਿੱਚ ਮੈਂ ਕੋਈ ਕਿੰਤੂ ਪਰੰਤੂ ਨਹੀਂ ਕਰ ਸਕਦਾ, ਉਹ ਹੋ ਸਕਦਾ। ਮੈਂ ਇਹ ਗੱਲ ਕਹਿੰਦਾ ਜੋ ਮੇਰਾ ਵਿਸ਼ਵਾਸ ਕੰਮ ਕਰਦਾ ਹੈ। ਪਰ ਜੇ ਅਸੀਂ ਮੈਡੀਸਨ ਵਾਲੇ ਪਾਸੇ ਆਈਏ, ਟ੍ਰੀਟਮੈਂਟ ਵਾਲੇ ਪਾਸੇ ਆਈਏ, ਕੋਈ ਵੀ ਦਵਾਈ ਸ਼ੂਗਰ ਦੀ ਜੜ ਨੂੰ ਨਹੀਂ ਖਤਮ ਕਰ ਸਕਦੀ। ਸਿਰਫ ਕੀ ਹੋ ਸਕਦਾ ਹੈ, ਮੈਂ ਤੁਹਾਨੂੰ ਕਲੀਅਰ ਦੱਸਦਾ, ਤੁਸੀਂ ਉਹਨੂੰ ਅਪਣਾਓ ਇਸ ਗੱਲ ਨੂੰ, ਐਵੇਂ ਵਾਧੂ ਇੱਧਰਲੀਆਂ ਧਾਰਨਾਵਾਂ 'ਚ ਫਸ ਕੇ ਆਪਣੇ ਸਰੀਰ ਨੂੰ, ਆਪਣੇ ਪੈਸੇ ਨੂੰ ਖਰਾਬ ਨਾ ਕਰੋ। ਕੀ ਹੋ ਸਕਦਾ ਹੈ, ਅਸੀਂ ਸ਼ੂਗਰ ਨੂੰ ਆਯੁਰਵੈਦਿਕ ਟ੍ਰੀਟਮੈਂਟ ਦੇ ਨਾਲ ਨਿਲ ਰੱਖ ਸਕਦੇ ਹਾਂ। ਨਿਲ ਦਾ ਮਤਲਬ ਵੀ ਉਹ ਆਪਣੀ ਲੈਵਲ ਤੇ ਰਹੇਗੀ। ਬਾਈ ਚਾਂਸ ਕੋਈ ਬੰਦਾ ਇਨਸੂਲਿਨ ਲਗਾਉਂਦਾ ਜਾਂ ਕੋਈ ਪਰਸਨ ਆਪਣਾ ਕੋਈ ਟੈਬਲੇਟ ਖਾਂਦਾ ਏ, ਐਲੋਪੈਥੀ ਲੈਂਦਾ ਹੈ, ਤਾਂ ਉਹਦੇ ਨਾਲ ਉਹ ਸ਼ੂਗਰ ਨੂੰ ਲੈਵਲ ਤੇ ਰੱਖਦਾ, it's okay, no problem, ਮੰਨ ਲਿਆ। ਪਰ ਅਹ, ਉਹਨਾਂ ਦਵਾਈਆਂ ਦੇ ਨਾਲ ਬਾਡੀ ਦੇ ਉੱਤੇ ਸਾਈਡ ਇਫੈਕਟ ਹੁੰਦਾ, ਜਿਵੇਂ ਕਿਡਨੀਆਂ ਤੇ ਸਾਈਡ ਇਫੈਕਟ ਹੋ ਗਿਆ, ਲੀਵਰ ਤੇ ਸਾਈਡ ਇਫੈਕਟ ਹੋ ਗਿਆ ਨਾ। ਲੇਕਿਨ ਅਗਰ ਅਸੀਂ ਉਹਨਾਂ ਮੈਡੀਸਨ ਦਾ ਸਹਾਰਾ ਲੈ ਕੇ ਸ਼ੂਗਰ ਦਾ ਲੈਵਲ ਲੈਵਲ ਤੇ ਰੱਖ ਕੇ ਅਸੀਂ ਆਯੁਰਵੈਦਿਕ ਟ੍ਰੀਟਮੈਂਟ ਲੈਂਦੇ ਆ, ਤਾਂ ਬਹੁਤ ਸਾਰੀਆਂ ਐਸੀ ਦਵਾਈਆਂ ਨੇ, ਬਹੁਤ ਸਾਰੀਆਂ ਦਵਾਈਆਂ, ਬਹੁਤ ਸ਼ਾਨਦਾਰ ਦਵਾਈਆਂ ਨੇ ਜਿਹੜੇ ਤੁਹਾਨੂੰ ਸ਼ੂਗਰ ਦੇ ਲੈਵਲ ਨੂੰ ਲੈਵਲ ਤੇ ਰੱਖ ਕੇ ਉਹਨਾਂ ਦਵਾਈਆਂ ਨੂੰ ਵੀ ਅਸੀਂ ਬਾਅਦ ਚ ਛੱਡ ਸਕਦੇ ਹਾਂ ਤੇ ਉਹਨਾਂ ਦਾ ਲੈਵਲ ਸ਼ੂਗਰ ਦਾ ਬਿਲਕੁਲ ਨਾਰਮਲ ਰਹੇਗਾ। ਉਹਨਾਂ ਦਵਾਈਆਂ ਨਾਲ ਸਰੀਰ ਵੀਕਨੈਸ ਵੱਲ ਵੀ ਜਾਂਦਾ ਹੈ ਤੇ ਸਰੀਰ ਦੇ ਉੱਤੇ ਬੈਡ ਸਾਈਡ ਇਫੈਕਟ ਹੁੰਦੇ ਨੇ। ਆਯੁਰਵੈਦਿਕ ਦਵਾਈ ਦਾ ਕੋਈ ਵੀ ਸਾਈਡ ਇਫੈਕਟ ਨਹੀਂ ਹੈ, ਅਗਰ ਉਹ ਆਯੁਰਵੈਦਿਕ ਤਰੀਕੇ ਨਾਲ ਬਣੀ ਹੋਈ ਹੈ, ਵਿੱਚ ਉਹਦੇ ਮਿਕਸਿੰਗ ਨਹੀਂ ਹੋਈ, ਪਿਓਰ ਜੜੀ ਬੂਟੀਆਂ ਜਾਂ ਪਿਓਰ ਭਸਮਾ ਜੋ ਵੀ ਹੈ ਜਿਵੇਂ ਵੀ ਤਿਆਰ ਕੀਤੀ, ਅਗਰ ਆਯੁਰਵੈਦਿਕ ਤਰੀਕੇ ਨਾਲ ਤਿਆਰ ਕੀਤੀ, ਕੋਈ ਸਾਈਡ ਇਫੈਕਟ ਨਹੀਂ ਕਰੇਗੀ। ਤੁਸੀਂ ਉਹਨਾਂ ਦਵਾਈਆਂ ਦਾ ਯੂਜ਼ ਕਰੋ, ਉਹ ਦਵਾਈਆਂ ਤੁਹਾਡੇ ਸ਼ੂਗਰ ਲੈਵਲ ਨੂੰ ਨੀਲ ਰੱਖਣਗੀਆਂ, ਤੁਹਾਡੀ ਬਾਡੀ ਨੂੰ ਡਿੱਗਣ ਨਹੀਂ ਦੇਣਗੀਆਂ, ਤੁਹਾਡੀ ਬਾਡੀ ਦੇ ਕਿਸੇ ਪਾਰਟਸ ਨੂੰ ਵੀ ਉਹ ਖਰਾਬ ਨਹੀਂ ਹੋਣ ਦੇਣੀਆਂ ਦੇਣਗੀਆਂ। ਇਹਦੇ ਇਹਦੇ ਰਿਗਾਰਡਿੰਗ ਅਗਰ ਤੁਸੀਂ ਦਵਾਈਆਂ ਸਾਡੇ ਤੋਂ ਲੈਣਾ ਚਾਹੁੰਦੇ ਹੋ ਤਾਂ ਨਿਊ ਦਸ਼ਮੇਸ਼ ਆਯੁਰਵੈਦਿਕ ਫਾਰਮੇਸੀ, ਨੰਬਰ ਜਿਹੜਾ ਹੈਗਾ ਉਹ ਸਕਰੀਨ ਤੇ ਸ਼ੋਅ ਹੋ ਰਿਹਾ, ਤੁਸੀਂ ਉਸ ਨੰਬਰ ਤੇ ਗੱਲ ਕਰਕੇ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਬਕਾਇਦਾ ਸਿਸਟਮ ਨਾਲ ਦਵਾਈ ਦਵਾਂਗੇ, ਵਧੀਆ ਤਰੀਕੇ ਨਾਲ ਦਵਾਈ ਦਵਾਂਗੇ, ਤੁਹਾਡੇ ਨਾਲ ਗੱਲ ਕਰਕੇ ਤੁਹਾਡਾ ਡਾਇਗਨੋਸ ਕਰਕੇ ਤੁਹਾਡੀ ਜੋ ਵੀ ਰੀਜ਼ਨ ਉਹਨੂੰ ਹਟਾਵਾਂਗੇ, ਨਾਲ ਐਕਸਟਰਾ ਜੋ ਵੀ ਬਿਮਾਰੀ ਨੂੰ ਹਟਾਵਾਂਗੇ ਤੇ ਤਰੀਕੇ ਨਾਲ ਸ਼ੂਗਰ ਦੇ ਲੈਵਲ ਨੂੰ ਲੈਵਲ ਤੇ ਲਿਆਉਣ ਦੀ ਕੋਸ਼ਿਸ਼ ਕਰਾਂਗੇ। ਮਹਾਰਾਜ ਕਿਰਪਾ ਕਰਨਗੇ, ਸਾਡੀ ਕੋਸ਼ਿਸ਼ ਜਿਹੜੀ ਉਹ ਕਾਮਯਾਬ ਹੋਵੇਗੀ। ਇਸ ਲਈ ਤੁਸੀਂ ਮੇਰੇ ਨਾਲ ਕੰਟੈਕਟ ਕਰੋ, ਮੈਂ ਤੁਹਾਡੇ ਵਾਸਤੇ ਹਰ ਵੇਲੇ ਹਾਜ਼ਰ ਹਾਂ। ਅੱਜ ਦੇ ਸ਼ੂਗਰ ਦੇ ਲਈ ਤੁਸੀਂ ਮੇਰੀ ਗੱਲ ਨੂੰ ਅਪਣਾਓ ਤੇ ਤੁਸੀਂ ਇਹਦਾ ਫਾਇਦਾ ਉਠਾਉਣ ਦੀ ਕੋਸ਼ਿਸ਼ ਕਰੋ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।